ਰਾਜਿੰਦਰਾ ਹਸਪਤਾਲ ਪਟਿਆਲਾ ਦੇ ਚੌਥੇ ਦਰਜੇ ਦੇ ਮੁਲਾਜ਼ਮਾਂ ਦੀਆਂ ਲੰਮੇ ਸਮੇਂ ਤੋਂ ਚੱਲ ਰਹੀਆਂ ਮੰਗਾਂ ਨੂੰ ਸਰਕਾਰ ਵੱਲੋਂ ਪੂਰਾ ਨਹੀਂ ਕੀਤਾ ਗਿਆ। ਉਮੀਦਵਾਰ ਰਾਜੇਸ਼ ਕੁਮਾਰ ਗੋਲੂ ਨੇ ਚੋਣ ਮੈਦਾਨ ਵਿੱਚ ਉਤਰਦਿਆਂ ਮੀਡੀਆ ਨਾਲ ਗੱਲਬਾਤ ਕਰਦਿਆਂ ਰਾਕੇਸ਼ ਕੁਮਾਰ ਗੋਲੂ ਨੇ ਕਿਹਾ ਕਿ ਜਿਵੇਂ ਹੀ ਮੈਂ ਯੋਗ ਹੋ ਸਕਿਆ, ਜਿੰਨਾ ਮੈਂ ਕਰ ਸਕਦਾ ਹਾਂ, ਸਭ ਤੋਂ ਪਹਿਲਾਂ ਆਪਣੇ ਕਰਮਚਾਰੀਆਂ ਤੇ ਸਹਿਕਰਮੀਆਂ ਦਾ ਸਮਰਥਨ ਕਰਾਂਗਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਪਰ ਫੋਰਥ ਕਲਾਸ ਦੀ ਪ੍ਰਧਾਨਗੀ ਨੂੰ ਲੈ ਕੇ ਉਮੀਦਵਾਰ ਖੜੇ ਹੋਏ ਨੇ ਰਾਕੇਸ਼ ਗੋਲੂ ਜੀ?
ਅਸੀਂ ਸਾਰੇ ਭਾਜੀ ਨਾਲ ਆਂਗੇ ਕਿ ਅਸੀਂ ਇਹਨਾਂ ਦੀ ਐਕਟੀਵਿਟੀ ਦੇਖੀਆਂ ਨੇਗੀਆਂ। ਭਾਜੀ ਹਰ ਮੁੱਦੇ ਨੂੰ ਅੱਗੇ ਹੋ ਕੇ ਗੱਲ ਕਰਦੇ ਆ। ਇਹ ਸਾਡੀ ਮੁਲਾਜ਼ਮਾਂ ਦੀ ਆਵਾਜ਼ ਨੇਗੇ।
ਕਿੰਨਾ ਸਹਿਯੋਗ ਹੋਏਗਾ ਤੁਹਾਡੇ?
ਇਹਨਾਂ ਦਾ ਸਹਿਯੋਗ ਹਰ ਵਾਰੀ ਹਰ ਮੀਟਿੰਗ 'ਚ ਸਾਡੇ ਨਾਲ ਰਿਹਾ ਤੇ ਸਾਡਾ ਸਹਿਯੋਗ ਇਹਨਾਂ ਨਾਲ ਰਹੂਗਾ। ਇਹ ਸਾਡੀ ਆਵਾਜ਼ ਬੁਲੰਦ ਕਰ ਰਹੇ ਨੇ।
ਕੀ ਨਾਮ ਹੈ?
ਮੇਰਾ ਨਾਮ ਰਾਜੇਸ਼ ਕੁਮਾਰ ਗੋਲੂ ਜੀ। ਸਾਡੇ ਕਲਾਸ 4 ਯੂਨੀਅਨ ਦੀ ਚੋਣ ਹੋ ਰਹੀ ਹੈ ਰਜਿੰਦਰਾ ਹਸਪਤਾਲ।
ਕਿਸ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ?
ਸਭ ਤੋਂ ਬੜਾ ਮੁੱਦਾ ਸਾਡਾ ਜੀ ਡੀਸੀ ਰੇਟ ਤੇ ਕੱਚੇ ਮੁਲਾਜ਼ਮ ਜਿਹੜੇ ਸਾਡੇ ਅੱਜ ਉਹ ਵਿਚਾਰੇ ਓਵਰੇਜ ਹੋ ਗਏ। ਉਹਨਾਂ ਨੂੰ ਤਿੰਨ ਸਰਕਾਰਾਂ ਬਦਲ ਗਈਆਂ, ਅਕਾਲੀ, ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ, ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਹੱਕ ਨਹੀਂ ਭਰਾਇਆ ਹਾਲੇ ਤੱਕ। ਉਹਨਾਂ ਦੀ ਉਹੀ 12,000 ਸੈਲਰੀ ਆ, ਉਹ ਓਵਰੇਜ ਹੋ ਗਏ ਵਿਚਾਰੇ ਸਾਰੇ। ਅੱਜ ਉਹ 18 19 ਸਾਲ ਦੀ ਉਮਰ ਚ ਆਏ ਤੇ ਅੱਜ ਉਹ 45 ਸਾਲ ਕ੍ਰੋਸ ਕਰ ਗਏ ਆ। 12 15 ਸਾਲ ਹੋ ਗਏ ਉਹਨਾਂ ਨੂੰ ਨੌਕਰੀਆਂ ਕਰਦੇ ਨੂੰ, ਕਿਸੇ ਨੇ ਵੀ ਉਹਨਾਂ ਨੂੰ ਪੱਕਾ ਨਹੀਂ ਕਰਿਆ। ਕੋਈ ਮੰਤਰੀ ਆਉਂਦੇ ਆ, ਸਰਕਾਰਾਂ ਆਉਂਦੀਆਂ, ਇੱਦਾਂ ਹੀ ਆ ਰਹੀਆਂ ਜਾ ਰਹੀਆਂ, ਕੋਈ ਨਹੀਂ ਗਰੀਬ ਲੋਕਾਂ ਦਾ ਸਾਥ ਦੇ ਰਿਹਾ। ਇਹ ਸਾਡਾ
ਕਿੱਦਾਂ ਆਸ਼ਵਾਸਨ ਦੇ ਰਹੇ ਹੋ, ਕਿੱਦਾਂ ਦੇਖ ਰਹੇ ਹੋ ਟੀਮ ਵਰਕ ਨੂੰ ਤੁਸੀਂ?
ਟੀਮ ਵਰਕ ਸਾਡਾ ਬਹੁਤ ਅੱਛਾ ਆ। ਸਾਡਾ ਸਭ ਤੋਂ ਪਹਿਲਾ ਮੁੱਦਾ ਇਹੀ ਆ ਵੀ ਸਾਡੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ ਔਰ ਅੱਗੇ ਲਈ ਕਲਾਸ 4 ਦੀ ਜਿਵੇਂ ਹੋਰ ਸਾਰੀ ਕੈਟਾਗਰੀਆਂ ਦੀ ਰੈਗੂਲਰ ਭਰਤੀ ਹੋ ਰਹੀ ਆ, ਤਾਂ ਕਲਾਸ 4 ਦੀ ਵੀ ਰੈਗੂਲਰ ਭਰਤੀ ਹੋਵੇ। ਕਲਾਸ 4 ਦਾ ਬੁਰੀ ਤਰ੍ਹਾਂ ਨਾਲ ਸ਼ੋਸ਼ਣ ਹੋ ਰਿਹਾ ਆ ਗਰੀਬ ਲੋਕਾਂ ਦਾ, ਦਲਿਤ ਲੋਕਾਂ ਦਾ। ਤੇ ਉਹੀ 12 15 ਹਜ਼ਾਰ ਤਨਖਾਹ ਆ, ਦੁਨੀਆ ਦਾ ਗੰਦ ਚੱਕ ਰਹੇ ਆ ਉਹ, ਕੋਈ ਲਾਈਫ ਸਿਕਿਉਰਿਟੀ ਨਹੀਂ ਉਹਨਾਂ ਦੀ। ਦੋ ਤਿੰਨ ਮੁਲਾਜ਼ਮਾਂ ਦੀ ਸਾਡੇ ਡੈਥ ਹੋ ਗਈ ਡੀਸੀ ਰੇਟ ਵਾਲਿਆਂ ਦੀ, ਕਿਸੇ ਦੇ ਪਰਿਵਾਰ ਨੂੰ ਕੋਈ ਸੁਰੱਖਿਆ ਨਹੀਂ ਮਿਲੀ ਅੱਜ ਤੱਕ। ਉਹ ਵਿਚਾਰੇ ਇੱਦਾਂ ਹੀ ਰੁਲ ਗਏ। ਇਹ ਸਾਰੀਆਂ
ਕੱਲ ਤੁਸੀਂ ਇਲੈਕਸ਼ਨ ਜਿੱਤੇ ਹੋ ਤਾਂ ਕੀ ਰਹੇਗੀ ਤੁਹਾਡੀ ਮੁੱਖ ਮੰਗਾਂ, ਕੀ ਰਹੇਗੀ ਸਰਕਾਰ ਕੋਲ, ਕਿੱਦਾਂ ਦੇ ਮੰਗਾਂ ਰੱਖੋਗੇ?
ਸਾਡੀ ਪਹਿਲੀ ਮੁੱਖ ਮੰਗ ਇਹੀ ਆ, ਸਾਡੇ ਕਲਾਸ 4 ਜਿਹੜੇ ਕੰਟਰੈਕਟ ਬੇਸਿਸ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਉਹਨਾਂ ਨੂੰ ਜੋ ਸਰਕਾਰੀ ਸਹੂਲਤਾਂ ਸਰਕਾਰੀ ਮੁਲਾਜ਼ਮ ਦੀਆਂ ਉਹ ਪੂਰੀਆਂ ਦਿੱਤੀਆਂ ਜਾਣ। ਅੱਗੇ ਲਈ ਕਲਾਸ 4 ਦੀ ਪਰਮਾਨੈਂਟ ਭਰਤੀ ਸ਼ੁਰੂ ਕੀਤੀ ਜਾਵੇ ਔਰ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ, ਜੋ ਕਿ ਪੂਰੇ ਦੇਸ਼ ਦੀ ਮੰਗ ਅੱਜ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ ਜੀ। ਸਾਰੇ ਰਜਿੰਦਰਾ ਹਸਪੀਟਲ ਦੇ ਕੱਚੇ ਤੇ ਪੱਕੇ ਮੁਲਾਜ਼ਮ ਜਿੰਨੇ ਵੀ ਆਊਟਸੋਰਸ ਜਾਂ ਠੇਕੇਦਾਰੀ ਤੇ ਨੇ, ਅਸੀਂ ਉਹਨਾਂ ਦੀ ਲੜਾਈ ਨੂੰ ਸ਼ੁਰੂ ਤੋਂ ਲੜਦੇ ਆਏ ਹਾਂ, ਅੱਗੇ ਵੀ ਲੜਦੇ ਰਹਾਂਗੇ। ਸਰਕਾਰੀ ਮੁਲਾਜ਼ਮ ਹਾਂ ਡੀਸੀ ਰੇਟ ਵਾਲੇ ਆਪਣਾ ਵੋਟ ਪਾ ਕੇ ਸਾਡੀ ਤਾਕਤ ਨੂੰ ਬੁਲੰਦ ਕਰਨ ਤਾਂ ਕਿ ਅਸੀਂ ਅਗਲੀ ਮੰਗਾਂ ਦੇ ਉੱਪਰ ਵੱਧ ਤੋਂ ਵੱਧ ਸੰਘਰਸ਼ ਕਰ ਸਕੀਏ, ਹਰ ਸਰਕਾਰਾਂ ਤੋਂ ਤੁਹਾਡੇ ਹੱਕ ਲੈ ਕੇ ਆ ਸਕੀਏ। ਇਹ ਸਾਡੀ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਸਾਰੇ ਕਲਾਸ 4 ਮੁਲਾਜ਼ਮਾਂ ਨੂੰ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।